ਕੀ ਕਰੀ ਜਾਨੀ ਐ?
ਆਹ ਦੇਖ ਮਾਂ, ਧੁੱਪੇ ਮੱਚੀ ਜਾਂਦੇ ਸੀ ਕੱਪੜੇ, ਮੈਂ ਕਿਹਾ ਲਾ ਦਾਂ।
ਲਿਆ ਉਰਾਂ ਇੱਥੇ ਤੇ ਮਚਾ ਦੇ, ਮੈਂ ਕਰਦਾ ਨਹੀਂ ਤੈ ਭਾਈ, ਹੋਰ ਕੀ ਐ?
ਲੈ।
ਇਹੀ ਜੱਬ ਹੈ ਇਹਨਾਂ ਦਾ ਤਾਂ।
ਹੋਰ ਨਾ ਸਾਰਾ ਰੰਗ ਉੱਡ ਗਿਆ ਕੱਪੜਿਆਂ ਦਾ, ਧੁੱਪੇ ਮੱਚੀ ਜਾਂਦੇ ਸੀ।
ਨਾ ਫਿਰ ਕਹਿ ਕਹਿੰਦੇ ਤਾਂ ਹੈਗੇ ਆ ਮੈਨੂੰ ਵੀ ਬੋਲਦੀ ਐ ਹੈ।
ਮੈਂ ਅੰਦਰ
ਹੁਣ ਆਪ ਤੋਂ ਹੁੰਦਾ ਵੀ ਜਦ ਮੈਂ ਤੂੰ ਧੋਤੇ ਤੇ ਤੈਂ ਮਾਰ ਲਿਆ ਆਪ।
ਤੈ ਮਾਰਨ ਤਾਂ ਕੀ ਐ ਮਾਂ, ਮੈਂ ਮੈਂ ਰਸੋਈ ਦਾ ਕੰਮ ਕਰਨ ਲੱਗ ਗਈ ਤਾਂ ਹੀ ਰਹਿ ਗਏ।
ਚੱਲ ਕੋਈ ਨੀ, ਮੈਂ ਲਾ ਲੈਂਦੀ ਪੁੱਤ।
ਲੈ।
ਕੋਈ ਨਾ ਬੇਬੇ, ਮੈਂ ਲਾ ਤੇ।
ਹੋਰ ਕੋਈ ਨੀ, ਮੈਂ ਲਾ ਲੈਂਦੀ ਭੈਣ ਜੀ।
ਨਾ ਭੈਣ ਜੀ, ਹੁਣ ਤੈਨੂੰ ਜਦੋਂ ਇਹ ਲਾਉਣ ਲੱਗ ਗਈ, ਫਿਰ ਹੁਣ ਤੈਨੂੰ ਤੂੰ ਕਹਿੰਦੀ ਕਿ ਮੈਂ ਲਾ ਲੈਣੀ ਐ। ਇਹ ਤਾਂ ਤੈਨੂੰ ਤੜਕੇ ਦਾ ਹੀ ਪਤਾ ਵੀ ਸੁੱਕੇ ਪਏ ਸੰਦੇਹਾਂ ਦੇ ਕੱਪੜੇ ਧੋਤੇ, ਆਪ ਹੀ ਤੇਰਾ ਹੱਕ ਬਣਦਾ ਸੀ।
ਚੱਲ ਕੋਈ ਨੀ, ਫਿਰ ਮੈਂ ਤੈਂ ਲਾ ਦੂੰਗੀ ਭੈਣ ਜੀ, ਐਂ ਕਾਹਤੋਂ ਕਰਦੀ ਹੈਗੀ ਤੂੰ?
ਨਹੀਂ, ਮੈਂ ਤਾਂ ਕੀ ਕਰਨਾ ਹੈ, ਮੈਂ ਮੈਂ ਤਾਂ ਗੱਲ ਦੇ ਗੱਲ ਕਹਿਣੀ ਐ।
ਹੋਰ ਕੋਈ ਨੀ, ਮੈਂ ਤੈਂ ਲਾ ਦੂੰਗੀ।
ਹੁਣ ਜਦੋਂ ਅਸੀਂ ਮਾਵਾਂ ਧੀਆਂ ਲੱਗ ਗਈਆਂ, ਹੁਣ ਆ ਕੇ ਮੈਂ ਤੈਅ ਲਾ ਦੇਣੀ ਐ, ਉਦੋਂ ਹੀ ਤੂੰ ਅੰਦਰ ਹੀ ਬੈਠੀ ਸੀ।
ਤੁਸੀਂ ਵੀ ਅੰਦਰ ਹੀ ਬੈਠੀਆਂ ਸੀਗੀਆਂ, ਤੁਸੀਂ ਕਿਹੜਾ ਬਾਹਰ ਸੀਗੀਆਂ? ਫਿਰ ਕੀ ਹੋ ਗਿਆ ਜੇ ਤੂੰ ਲਾ ਤੇ ਲੀੜੇ ਜਾਂ ਇਹਨੇ ਲਾ ਤੇ?
ਓਹੋ ਬੇਬੇ, ਮੈਂ ਤਾਂ ਦੇਖੇ ਨਹੀਂ ਸੀ।
ਐ ਨਹੀਂ ਮੈਂ ਕਹਿੰਦੀ ਵੀ ਫੇਰ ਕੀ ਹੋ ਗਿਆ। ਮੈਂ ਕਦੋਂ ਕਹਿੰਦੀ ਐ? ਜੇ ਮੈਨੂੰ ਆਏ ਹੁੰਦਾ ਤਾਂ ਮੈਂ ਤਾਂ ਹੀ ਨਾ ਕਰਦੀ। ਮੈਂ ਤਾਂ ਗੱਲ ਤੇ ਗੱਲ ਐ ਵੀ ਐ ਤਾਂ ਬੰਦੇ ਨੂੰ ਚਾਹੀਦਾ। ਹੁਣ ਇਹਦੇ ਸਿਰ ਤੇ ਹੀ ਸਾਰਾ ਕੰਮ ਸਿੱਟ ਰੱਖਿਆ, ਇਹ ਵੀ ਹੁਣ ਮੇਰੀ ਧੀ ਵੀ ਕੀ ਕਰੇ। ਤਾਂ
ਫਿਰ ਹੁਣ ਆ ਜਿੰਨਾ ਕੁ ਹੁੰਦਾ ਗਾ ਓਨਾ ਕੁ ਮੈਂ ਕਰ ਲੈਂਦੀ, ਮੇਰੇ ਵੀ ਗੋਡੇ ਦੁਖਦੇ ਹੈਗੇ।
ਚਲ।
ਗੋਡੇ ਤਾਂ ਦੁਖਦੇ ਆ ਫਿਰ, ਇਹ ਕਿਹੜਾ ਵਿਚਾਰੀ ਉਹ ਹੈ, ਇਹ ਕਦੇ ਹੁਣ ਤੜਕੇ ਦਾ ਇਹਦੇ ਬਲੱਡ ਘਟਿਆ ਪਿਆ ਸੀ, ਗੋਲੀ ਲੈ ਕੇ ਉੱਠੀ ਆ ਹੁਣ।
ਚਲ ਆਏ ਤਾਂ ਹੁਣ ਸਾਰਿਆਂ ਦੀ ਬਲੱਡ ਘਟਦੇ ਵੱਧਦੇ ਹੀ ਰਹਿੰਦੇ ਹੈਗੇ, ਬਲੱਡ ਕਿਹਦਾ ਸਹੀ ਰਹਿੰਦਾਗਾ? ਸਾਰਿਆਂ ਦੀ ਬਲੱਡ ਘਟਦੇ ਆ, ਗਰਮੀ ਹੈਗੀ ਆ।
ਆ ਤਾਂ ਮਾੜਾ ਜਿਹਾ ਤਾਰ ਤੇ ਪਾ ਦੇ ਇੱਥੇ, ਆ ਪਾ ਦੇ ਤਾਰ
ਹਾਂ
ਗਰਮੀ ਨਾ ਹੋ ਜਾਂਦਾ ਮਾੜਾ ਮੋਟਾ, ਗੋਲੀ ਗੋਲੀ ਲੈ ਲੈਂਦੀ ਕੋਈ।
ਤੇ ਮਾੜੇ ਸਲਾਬੇ ਆ ਸਾਰੇ ਨਾਲ ਆ ਫੜਾ ਤਾਰ ਤੇ ਇੱਥੇ ਹੀ ਪਾ ਦੇ।
ਹਾਂ, ਚਲ ਕੋਈ ਗੱਲ ਨਹੀਂ।
ਹਜੇ ਗਿੱਲੇ ਸੀ, ਮੈਂ ਤਾਂ ਨਹੀਂ ਸੀ ਲਾਏ, ਮਾੜੇ ਮਾੜੇ ਜੇ
ਨਹੀਂ ਮੰਮੀ, ਵਿੱਚ ਸੁੱਕੇ ਵੀ ਪਏ ਹੈਗੇ।
ਨਹੀਂ ਗਿੱਲੇ ਕੀ ਆ, ਬੱਦਲ ਦਾ ਕੀ ਪਤਾ ਕਿਹੜੇ ਵੇਲੇ ਚੜ ਕੇ ਆ ਜਾਏ, ਮੈਂ ਤਾਂ ਤਾਂ ਕਹਿਨੀ ਆ।
ਸਲਾਬੇ ਪਏ ਆ। ਮੈਂ ਆਖਿਆ ਚੱਲ ਬਿੰਦ ਕੇ ਇਹਨੂੰ ਧੁੱਪ ਲੱਗ ਜਾਂਦੀ, ਮੈਂ ਕਿਹਾ ਅੰਦਰ ਬਹਿ ਕੇ ਤੈਂ ਲਾ ਲਾਂਗਾ, ਤੁਸੀਂ ਕਾਲੀਆਂ ਹੋਊਗੀਆਂ।
ਆਈ ਮੈਨੂੰ ਤਾਂ ਨਾ, ਮੈਂ ਸੱਚ ਪੁੱਛਣਾ ਭੈਣ ਜੀ, ਮੈਂ ਤਾਂ ਇਹੋ ਜਿਹਾ ਖਲਾਰਾ ਰੱਖਦੀ ਨਹੀਂ। ਸਾਡੇ ਤਾਂ ਇਹੋ ਜਿਹਾ ਰਿਵਾਜ ਨਹੀਂ ਵੀ ਕੱਪੜੇ ਧੋਤੇ ਉੱਥੇ ਸਿੱਟ ਤੇ ਉੱਥੇ ਸਿੱਟ ਦੇ, ਧੋਤੇ ਨਾਲ ਦੀ ਨਾਲ ਤੈਅ ਕਰਕੇ ਰੱਖੇ ਹੈਂ। ਤੁਸੀਂ ਪਤਾ ਨਹੀਂ ਬਾਬਾ ਕਦੇ ਉਹ ਟੋਕਰੀ 'ਚ ਜਦੋਂ ਮੈਂ ਆਈਆਂ, ਉਹ ਟੋਕਰੀ ਭਰੀ ਪਈ ਸੀ ਤੈਅ ਮਾਰਨ ਵਾਲੇ ਕੱਪੜਿਆਂ ਦੀ। ਵੀ ਐਂ ਥੋੜਾ ਹੁੰਦਾ, ਜਲੂਸ ਹੀ ਕੱਢੀ ਰੱਖਦੇ ਤੁਸੀਂ ਤਾਂ।
ਜਲੂਸ ਕਾਹਦਾ ਗੱਡੀ ਦਾ ਟਾਕੀ ਹੁਣ ਕਿਹਦੇ ਘਰੇ ਨਹੀਂ ਹੁੰਦਾਗਾ ਸੁੱਖ ਨਾਲ।
ਹਾਂ,
ਹੁਣ ਲਾਹੀ ਜਾਂਦੇ ਆਗੇ, ਧੋਈ ਜਾਂਦੇ ਆ, ਕਿਤੇ ਨਹੀਂ ਵੀ ਟਾਈਮ ਲੱਗਦਾ ਤੈ ਤੂੰ ਲਾਉਣ ਦਾ।
ਆ ਵੀ ਟੰਗ ਦੇ ਸਲਾਬਾ ਜਿਹਾ, ਟਾਈਮ ਦੀ ਗੱਲ ਨਹੀਂ ਹੁੰਦੀ। ਮੈਂ ਤਾਂ
ਚੱਲ ਇਹ ਰੋਟੀ ਟੁੱਕ ਚ ਹੋ ਜਾਂਦੀ ਆ, ਮੈਂ ਮਾੜਾ ਮੋਟਾ ਚੱਕ ਧਰ ਤੇ ਹੋ ਜਾਂਦੀ ਹੈਗੀ। ਹੁਣ ਕਈ ਦਿਨ ਹੋ ਗਏ ਹੈ ਹੀ ਨਹੀਂ ਸੀ ਇੱਥੇ, ਤਾਂ ਕਰਕੇ ਇਹ ਢੇਰ ਵੱਜ ਗਿਆ।
ਚੱਲ ਉਹ ਅੰਦਰ ਕਿੰਨਾ ਜਲੂਸ ਕੱਢਿਆ ਪਿਆ ਕੱਪੜਿਆਂ ਦਾ ਹੈ। ਨਾਲ ਦੀ ਨਾਲ ਸਮੇਟੇ ਜਾਵੇ ਨਾ, ਚੀਜ਼ ਵਧੀਆ ਰਹਿੰਦੀ ਹੈ। ਆਏ ਗਏ ਦਾ ਘਰ ਐ ਪੁੱਤੇ ਦਾ।
ਹੋਰ ਆ ਤਾਂ ਮੈਨੂੰ ਵੀ ਪਤਾ ਭੈੜਾ ਲੱਗਦਾਗਾ, ਪਰ ਮੇਰੀ ਹਿੰਮਤ ਜੀ ਕੱਲੀ ਦੀ ਪਈ ਨੀ ਗੀ ਸਾਂਭਣ ਨੂੰ। ਮੈਂ ਤਾਂ ਘਰੇ ਜੀ ਨਹੀਂ ਲੱਗਿਆ ਕਿ ਜਦੋਂ ਇਹ ਬਾਗੀ।
ਚਲ ਉਹ ਤਾਂ ਠੀਕ ਹੈ, ਮੈਂ ਕਦੋਂ ਕਹਿੰਦੀ ਵੀ ਚੱਲ ਜਦੋਂ ਘਰੇ ਕੋਈ ਵਗ ਜੇ ਜੀ ਨਹੀਂ ਲੱਗਦਾ, ਚੱਲ ਹੁੰਦਾ ਹੀ ਹੈ, ਸੁੰਨਾ ਹੋ ਜਾਂਦਾ ਘਰ ਜਦੋਂ ਆਪਣਾ ਇੱਕ ਮੈਂਬਰ ਵਗ ਜਾਂਦਾ।
ਓਹੋ।
ਹੋਰ ਇੱਕ ਉਹ ਬਾਹਰ ਗਿਆ ਹੋਇਆ ਸੀ, ਇੱਕ ਇਹ ਬਾਗੀ, ਮੈਂ ਤਾਂ ਹੁਣ ਕੱਲੀ ਰਹਿ ਗਈ।
ਤੇ ਹਾਂ, ਪਰ ਤਾਂ ਹੀ ਕਹਿੰਦੀ ਆ ਵੀ ਜਦੋਂ ਇੱਕ ਮੈਂਬਰ, ਇਹ ਤਾਂ ਸੁੱਖ ਨਾਲ ਦੋ ਗਏ ਸੀ, ਤੇਰਾ ਪੁੱਤ ਨਹੀਂ ਸੀ ਘਰੇ ਵੜਦਾ, ਤੇ ਇਹ ਤਾਂ ਵਿਚਾਰੀ ਆਪਦੇ ਪੇਕਿਆਂ ਦੇ ਗਈ ਸੀ, ਇਹਨੇ ਤਾਂ ਜਾਣਾ ਹੀ ਕਿੱਥੇ ਸੀ।
ਤੇ ਫਿਰ ਮੇਰਾ ਚਿੱਤ ਕਿੱਥੇ ਲੱਗੇ ਘਰੇ? ਨਾ ਮੈਨੂੰ ਕੋਈ ਕੰਮ ਔੜਦਾ ਸੀ, ਦੋ ਰੋਟੀਆਂ ਲਾ ਲੈਂਦੀ ਸੀ, ਜਿੱਤ ਮਨ ਦਾ ਖਾ ਲੈਂਦੀ ਸੀ, ਨਹੀਂ ਇੱਥੇ ਤੁਰਿਆ ਜਾਂਦੇ ਪਸ਼ੂਆਂ ਨੂੰ ਪਾ ਦਿੰਦੀ ਸੀਗੀ।
ਹਾਂ,
ਕੀ ਕਰਾਂ ਮੈਂ ਵੀ?
ਚਲੋ ਉਹ ਤਾਂ ਠੀਕ ਹੈ, ਪਤਾ ਹੀ ਹੈ ਰੋਟੀਆਂ ਕਿਹੜੀਆਂ ਚੰਗੀਆਂ ਲੱਗਦੀਆਂ।
ਹਾਂ, ਮਾੜਾ ਮੋਟਾ ਭੈਣ ਜੀ ਤੂੰ ਵੀ ਨਾ ਮਾੜਾ ਮੋਟਾ ਦੇਖਿਆ ਕਰ ਵੀ ਕਿਸੇ
ਨਹੀਂ, ਮੈਂ ਤਾਂ
ਓਹੋ, ਚੱਲ ਕੋਈ ਨਹੀਂ, ਹੁਣ ਤੁਸੀਂ ਨਾ ਲੜੋ।
ਦਾ ਟਾਈਮ ਤਾਂ ਨਾ ਕਿਸੇ ਵੇਲੇ ਕਿਵੇਂ ਹੁੰਦਾ ਮੂਡ, ਕਿਸੇ ਵੇਲੇ ਮੂਡ ਕਿਵੇਂ ਹੁੰਦਾਗਾ।
ਮੈਂ ਨਹੀਂ ਕਹਿੰਦੀ, ਮੈਂ ਲੜਦੀ ਨਹੀਂ, ਮੈਂ ਤਾਂ ਊਂ ਗੱਲ ਕਰਦੀ ਹਾਂ ਵੀ ਸੁੱਕੇ ਪਏ ਆ, ਆ ਰੱਬ ਦਾ ਕਦੋਂ ਪਤਾ ਕਦੋਂ ਚੜ ਕੇ ਆ ਜੇ।
ਲਿਆ ਮੈਨੂੰ ਫੜਾ ਦੇ ਬੇਬੇ, ਮੈਂ ਲੈ ਜਾ
ਲੈ ਫੜ।
ਹਾਂ,
ਅੰਦਰ।
ਨਾ ਚੱਲ ਕੋਈ ਨੀ, ਫਿਰ ਆ ਤਾਂ ਮੈਂ ਵੀ ਨੀ ਤੈਨੂੰ ਆਂਦੀ ਵੀ ਤੂੰ ਮੈਨੂੰ ਲਾ ਕੇ ਆਨੀ ਹੈਗੀ, ਸਵਾਈ ਕੀ ਗੱਲ ਤੂੰ ਕਰੀ ਆ।
ਚੱਲ ਆ ਜਾ ਭਾਈ। ਹਾਂ, ਲੜਨਾ ਥੋੜਾ ਹੈ। ਹਾਂ, ਉਹ ਕਹਿੰਦੇ ਵੀ ਆਏ ਗਏ ਦਾ ਘਰ ਹੈ, ਇਹ ਨਹੀਂ ਪਤਾ ਕਦੋਂ ਕੋਈ ਆ ਕੇ ਬਹਿ ਜੇ। ਹੈ ਅਗਲਾ ਕਹਿੰਦਾ ਤਿੰਨ ਬੁੜੀਆਂ ਫਿਰਦੀਆਂ ਘਰੇ, ਕੁੜੇ ਕੱਪੜਾ ਲੀੜਾ ਵੀ ਨਹੀਂ ਸਮੇਟ ਸਕਦੀਆਂ।
ਹਾਂ, ਇਹ ਤਾਂ ਕੀ ਪਤਾ ਹੁੰਦਾਗਾ। ਹਾਂ, ਇਹ ਤਾਂ ਗੱਲ ਹੈਗੀ, ਮੈਂ ਤੇਰੀ ਗੱਲ ਭੈਣੇ ਇਹ ਤਾਂ ਸਹਿਮਤ ਆਂਗੀ।
ਹੈ ਤਾਂ ਕਹਿਨੀ ਆ ਮੈਂ ਤਾਂ।
ਮੈਂ ਵੀ ਉਹ ਰਸੋਈ ਦਾ ਕਰਨ ਲੱਗ ਗਈ ਕੰਮ, ਨਹੀਂ ਤਾਂ ਲਾ
ਹਾਂ,
ਹਾਂ,
ਚੱਲ ਕੋਈ ਨੀ, ਫੇਰ ਕੀ ਹੋ ਗਿਆ, ਆ ਲੈ
ਲੈਂਦੀ ਮੈਂ ਕੱਪੜੇ।
ਚੱਲ ਹੁਣ ਜੇ ਇਹ ਤੇ ਸਿੱਟਦੇ ਆ ਤੇ ਐਂ ਕਹਦੇ ਵੀ ਲੈ ਮੇਰੀ ਸੱਸ ਵੀ ਬੈਠੀ ਹੈ, ਮੇਰੀ ਮਾਂ ਵੀ ਬੈਠੀ ਹੈ, ਸਾਰਾ ਕੰਮ ਮੇਰੇ ਤੇ ਸਿੱਟ ਰੱਖਿਆ।
ਹੁਣ ਇੰਨੀ ਧੁੱਪ ਨਿਕਲ ਆਈ ਵਧਗਾ। ਹਾਂ, ਹੋ ਜਾਂਦਾ ਹੈ, ਨਿਆਣੀ ਹੈ ਵੀ।
ਹਾਂ, ਹੋਰ ਕੋਈ ਮੈਂ ਤਾਂ ਨਹੀਂ ਕਹਿੰਦੀ ਵੀ ਜਾਣ ਜਾਣ ਕੇ ਗੱਲਾਂ ਕਹਿਣੀ ਹੈ।
ਨਾ ਨਾ ਕੋਈ ਨੀ, ਇਹ ਵੀ ਭੈਣੇ ਨਿਆਣੀ ਹੈਗੀ, ਇਹ ਤਾਂ ਵੀ ਨੀ ਇੰਨਾ ਹੁੰਦਾਗਾ, ਆਪਾਂ ਰਲ ਮਿਲ ਕੇ ਕਰ ਲੈਂਦੇ ਚੱਲ।
ਹਾਂ, ਹੋਰ ਹਾਂ, ਚੱਲ ਚੰਗਾ, ਆ ਜਾ।
ਚੱਲ ਆ ਧੁੱਪ ਜੀ ਰੱਬ ਨੇ ਕਿੰਨੀ ਕੱਢ ਲਈ ਲੈ।
ਸ਼ਨੀ,
ਹਾਂਜੀ ਭੂਆ ਜੀ।
ਬਹੂ ਨੂੰ ਫੋਨ ਕਰ ਲੈਂਦਾ ਭਾਈ, ਮਨਿੰਦਰਾਂ ਦੀ ਉਹਨੂੰ ਘਰੇ ਸੱਦੋ, ਨਾਲ ਤਾਂ ਉਹ ਆ ਜਾਂਦੀ, ਉਹਨੂੰ ਦੱਸ ਦੇ, ਉਹ ਵੀ ਟੈਨਸ਼ਨ ਲੈ ਕੇ ਆਏ ਹੋਈ ਹੈਗੀ। ਫੋਨ ਕਰ ਲਾ ਉਹਨੂੰ, ਕਹਿ ਦੇ ਆਖ ਮੈਂ ਤੈਨੂੰ ਲੈਣ ਆਉਂਗਾ ਤੇ ਤੂੰ ਲਿਆ ਅੱਜ ਹੀ ਜਾ ਕੇ ਉਹਨੂੰ ਹੱਥ ਨੂੰ। ਲਾ ਲਾ ਨੰਬਰ, ਜੇ ਚੱਕੂਗੀ ਤਾਂ।
ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ?
ਵਧੀਆ, ਕਿਵੇਂ ਕੰਮੋ, ਠੀਕ ਹੈ?
ਬਸ ਬਿਮਾਰ ਹੋ ਰਹੀ ਹਾਂ।
ਦਵਾਈ ਲੈਤੀ ਨਹੀਂ?
ਲੈ ਲਈ ਜੀ ਦਵਾਈ ਤਾਂ।
ਅੱਛਾ, ਹੁਣ ਕਿਵੇਂ ਆ?
ਮੈਨੂੰ ਬਸ ਫਰਕ ਆ ਪਹਿਲਾਂ ਨਾਲੋਂ, ਪਰ ਜ਼ਿਆਦਾ ਨਹੀਂ। ਮੈਂ ਤਾਂ ਤੁਹਾਨੂੰ ਐ ਪੁੱਛਦੀ ਸੀ ਵੀ ਮਨਿੰਦਰ ਦਾ ਕੁਛ ਪਤਾ ਲੱਗਿਆ ਕਿ ਨਾ?
ਮਨਿੰਦਰ ਦਾ ਪਤਾ ਲੱਗ ਗਿਆ, ਤੂੰ ਟੈਨਸ਼ਨ ਨਾ ਲੈ, ਠੀਕ ਹੈ? ਮਨਿੰਦਰ ਆਪਣੀ ਘਰੇ ਆ ਗਈ।
ਕੀ?
ਹਾਂ, ਮੈਂ ਤੁਹਾਨੂੰ ਕਾਲ ਕਰਨ ਲੱਗੇ ਸੀਗਾ, ਐਨੇ ਭੂਆ ਜੀ ਮੇਰੇ ਕੋਲੇ ਆ ਗਏ ਨੇ, ਕਹਿੰਦੇ ਫੋਨ ਲਾ ਲਾ, ਠੀਕ ਹੈ?
ਸੱਚੀ ਕਹਿ ਰਹੇ ਹੋ?
ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ, ਠੀਕ ਹੈ?
ਤੁ- ਤੁ- ਤੁਸੀਂ ਪਹਿਲਾਂ ਮੇਰੀ ਸਹੁੰ ਖਾਓ ਵੀ ਮਨਿੰਦਰ ਸੱਚੀ ਘਰੇ ਆ ਗਈ।
ਉਹ ਯਾਰ ਤੈਨੂੰ ਯਕੀਨ ਨਹੀਂ ਮੇਰੇ ਤੇ, ਮੈਨੂੰ ਤੇਰੀ ਸਹੁੰ ਲੱਗੇ ਘਰੇ ਆ ਗਈ ਉਹ।
ਸ਼ੁਕਰ ਹੈ ਵਾਹਿਗੁਰੂ ਦਾ। ਪਰ ਉਹ ਹੈ ਕਿੱਥੇ ਸੀ ਤੇ ਕਿਹੜੇ ਹਾਲਾਤ 'ਚ ਸੀਗੀ? ਠੀਕ ਤਾਂ ਹੈਗੀ ਆ ਨਾ ਉਹ?
ਤੂੰ ਮੇਰੀ ਗੱਲ ਸੁਣ ਕੰਮੋ, ਫੋਨ ਤੇ ਨਹੀਂ ਸਾਰੀਆਂ ਗੱਲਾਂ ਹੁੰਦੀਆਂ ਹੁੰਦੀਆਂ, ਠੀਕ ਹੈ?
ਹਾਂਜੀ।
ਤੇ ਤੂੰ ਨੇ ਮੈਂ ਤੈਨੂੰ ਲੈਣ ਆਣਾ, ਤੂੰ ਤਿਆਰ ਹੋ ਜਾ, ਠੀਕ ਹੈ? ਸ਼ਾਮ ਨੂੰ ਮੈਂ ਤੈਨੂੰ ਲੈਣ ਆਏ ਨਾ ਤੇ ਘਰੇ ਬਹਿ ਕੇ ਗੱਲ ਕਰਾਂਗੇ, ਠੀਕ ਹੈ? ਭੂਆ ਜੀ ਮੇਰੇ ਕੋਲੇ ਬੈਠੇ ਨੇ।
ਠੀਕ ਹੈ, ਮੇਰੀ ਇੱਕ ਵਾਰ ਭੂਆ ਜੀ ਨਾਲ ਤਾਂ ਗੱਲ ਕਰਾ ਦਿਓ।
ਹਾਂ, ਲੈ ਭੂਆ ਜੀ ਨਾਲ ਗੱਲ ਕਰ ਲਓ।
ਹੈਲੋ।
ਭੂਆ ਜੀ, ਮਨਿੰਦਰ ਸੱਚੀ ਘਰੇ ਆ ਗਈ?
ਹਾਂ ਹਾਂ ਪੁੱਤ, ਸੱਚੀ ਘਰੇ ਆ ਗਈ, ਤਾਂ ਕਰਕੇ ਤਾਂ ਤੈਨੂੰ ਲੈਣ ਆਉਂਦਾ ਸ਼ਨੀ। ਉਹ ਨਾ ਤੈਨੂੰ ਯਾਦ ਕਰੀ ਜਾਂਦੀ ਹੈ ਬਾਹਲਾ, ਤੇ ਆਪਦੀ ਤਿਆਰੀ ਕਰ ਲੈ ਬਸ, ਇਹ ਥੋੜੇ ਟਾਈਮ 'ਚ ਹੀ ਆ ਜਾਂਦਾ ਤੇ ਹੋ ਸਕਦਾ ਤੁਸੀਂ ਸ਼ਾਮ ਨੂੰ ਹੀ ਮੁੜ ਕੇ ਘਰੇ ਆ ਜਾਓ।
ਸ਼ੁਕਰ ਸ਼ੁਕਰ ਹੈ ਵਾਹਿਗੁਰੂ ਦਾ ਮੰਮੀ ਜੀ, ਮੇਰੀ ਤਾਂ ਸਾਰੀ ਟੈਨਸ਼ਨ ਦੂਰ ਹੋ ਗਈ। ਵਧੀਆ ਹੋਇਆ ਮਨਿੰਦਰ ਘਰੇ ਆ ਗਈ। ਮੈਂ ਨਾ ਆਪਣੇ ਵੀਰੇ ਨਾਲ ਗੱਲ ਕਰਦੀ ਤੇ ਮੈਂ ਤਿਆਰ ਹੋ ਜਾਣੀ ਆ, ਤੁਸੀਂ ਭੇਜ ਦਿਓ ਇਹਨਾਂ ਨੂੰ, ਮੈਂ ਆ ਜਾਊਂਗੀ।
ਹਾਂ ਹਾਂ ਪੁੱਤ, ਤੂੰ ਆਪਦਾ ਤਿਆਰ ਹੋ ਜਾ, ਹੁਣ ਨਾ ਕਿਸੇ ਗੱਲ ਦੀ ਟੈਨਸ਼ਨ ਨਹੀਂ। ਤੇ ਜੇ ਕੋਈ ਦਵਾਈ ਤੂੰ ਉਹ ਤੋਂ ਡਾਕਟਰਨੀ ਤੋਂ ਨਹੀਂ ਲੈਤੀ ਤਾਂ ਆਉਂਦੇ ਹੋਏ ਦਵਾਈ ਲੈ ਆਇਓ ਆਪਦੀ।
ਮੰਮੀ ਜੀ, ਹੁਣ ਮੈਨੂੰ ਕਿਸੇ ਦਵਾਈ ਦੀ ਲੋੜ ਨਹੀਂ ਹੈਗੀ ਭੂਆ ਜੀ। ਅਹ ਪਤਾ ਹੀ ਨਹੀਂ ਲੱਗ ਰਿਹਾ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੈਂ ਕੀ ਬੋਲ ਰਹੀ ਹਾਂ ਕੀ ਨਹੀਂ। ਭੂਆ ਜੀ, ਸੱਚ ਦੱਸਾਂ ਨਾ, ਮੈਂ ਹਰ ਜਗ੍ਹਾ ਤੇ ਅਰਦਾਸ ਕੀਤੀ ਮਨਿੰਦਰ ਲਈ ਕਿ ਮਨਿੰਦਰ ਇੱਥੋਂ ਵੀ ਮਿਲ ਜੇ, ਇੱਥੋਂ ਵੀ ਮਿਲ ਜੇ, ਪਰ ਰੱਬ ਨੇ ਮੇਰੀ ਸੁਣ ਲਈ।
ਕੋ ਕੋਈ ਨਹੀਂ ਪੁੱਤ, ਸਾਰਿਆਂ ਨੇ ਹੀ ਅਰਦਾਸਾਂ ਕਰੀਆਂ, ਦੇਖ ਮੈਂ ਵੀ ਤੜਕੇ ਦੀ ਲੱਗੀ ਸੀ ਅਰਦਾਸਾਂ ਕਰਨ, ਪਰ ਕੋਈ ਗੱਲ ਨਹੀਂ, ਆਪਣੀ ਧੀ ਆਪਣੇ ਕੋਲੇ ਆ ਗਈ, ਹੁਣ ਆਪਾਂ ਹੋਰ ਕਾਸੇ ਤੋਂ ਕੀ ਲੈਣਾ।
ਠੀਕ ਤਾਂ ਹੈਗੇ ਭੂਆ ਜੀ ਮਨਿੰਦਰ?
ਹਾਂ ਹਾਂ ਠੀਕ ਠਾਕ ਹੈ, ਵਧੀਆ ਹੈ। ਤੇ ਆ ਜਾ ਤੂੰ, ਕੋਈ ਨਹੀਂ, ਤੇਰੇ ਨਾਲ ਆਈ ਨਾ ਗੱਲਬਾਤ ਕਰੂਗੀ ਉਹ, ਹੋ ਸਕਦਾ ਕੋਈ ਗੱਲ ਸਾਨੂੰ ਨਾ ਦੱਸੀ ਹੋਵੇ ਤੈਨੂੰ ਦੱਸੇ।
ਹਾਂਜੀ ਭੂਆ ਜੀ ਨੇ ਤੁਸੀਂ ਨਾ ਮਨਿੰਦਰ ਨੂੰ ਰੋਟੀ ਪਾਣੀ ਖਵਾ ਦਿਓ, ਪਤਾ ਨਹੀਂ ਵਿਚਾਰੀ ਨੇ ਕੁਝ ਖਾਧਾ ਪੀਤਾ ਹੋਣਾ ਇੰਨੇ ਦਿਨਾਂ ਦਾ ਕਿ ਨਹੀਂ। ਬਾਕੀ ਤਾਂ ਮੈਂ ਇੱਥੇ ਆ ਜਾਂਦੀ ਤੇ ਮੈਂ ਸਾਰਾ ਆਪਣੇ ਆਪ ਹੈਂਡਲ ਕਰ ਲੂੰਗੀ।
ਹਾਂ ਕੋਈ ਨਹੀਂ ਪੁੱਤ, ਅਸੀਂ ਰੋਟੀ ਖਵਾਤੀ ਉਹਨੂੰ, ਹੁਣ ਉਹ ਰੈਸਟ ਕਰਦੀ ਹੈ ਕੋਈ ਦੋ ਘੰਟੇ, ਚੱਲ ਇੰਨੇ ਨੂੰ ਤੂੰ ਆ ਜਾਏਂਗੀ।
ਠੀਕ ਹੈ ਭੂਆ ਜੀ, ਮੈਂ ਆਉਂਦੀ ਹਾਂ, ਤਿਆਰ ਹੁੰਦੀ ਹਾਂ।
ਹਾਂ ਚੱਲ ਕੋਈ ਨਹੀਂ, ਆਉਂਦਾ ਸ਼ਨੀ।
ਚਲੋ ਠੀਕ ਹੈ।
ਲੈ ਵਗ ਜਾ ਭਾਈ।
ਲੈ ਭੂਆ ਜੀ, ਫਿਰ ਮੈਂ ਜਾ ਵੜਦਾ ਨਾ, ਲੈ ਆਉਣਾ।
ਹਾਂ ਜਾ ਵਗ ਜਾ, ਲਿਆ ਜਾ ਕੇ। ਨਾ
ਤੇ ਤੁਸੀਂ ਭੈਣ ਦਾ ਧਿਆਨ ਰੱਖੋ, ਠੀਕ ਆ?
ਉਹਦਾ ਨਾ ਹੁਣ ਤੂੰ ਫਿਕਰ ਕਰ, ਹੈਗੀਆਂ ਨਾ ਅਸੀਂ, ਮੈਂ ਤੇ ਤੇਰੀ ਮਾਂ, ਆਪੇ ਉਹਦੇ ਮੈਨੂੰ ਤਾਂ ਦੇਖਭਾਲ ਕਰਨ ਚ। ਕੋਈ ਨਹੀਂ, ਤੂੰ ਜਾ ਉਹਨੂੰ ਲੈ ਕੇ ਆ ਜਾ ਕੇ, ਤੇ ਜੇ ਕੋਈ ਉਹਨੂੰ ਢਿੱਲ ਮੱਸ ਹੋਈ ਨਾ, ਜਿਵੇਂ ਉਹ ਹੋਈ ਪਈ ਸੀ, ਤਾਂ ਉਹਨੂੰ ਕੋਈ ਦਾਰੂ ਬੂਟੀ ਆਪਦੀ ਉੱਥੋਂ ਵਧੀਆ ਦਵਾ ਲੈ।
ਉਹ ਤਾਂ ਕੋਈ ਗੱਲ ਨਹੀਂ ਭੂਆ ਜੀ, ਮੈਂ ਦਵਾਈ ਦਵਾ ਲਿਆਉਂਗਾ, ਠੀਕ ਆ? ਤੇ ਮੈਂ ਜਾ ਰਿਹਾ, ਠੀਕ ਆ, ਲੈ ਕੇ ਆਉਣਾ ਉਹਨਾਂ ਨੂੰ।
ਹਾਂ ਜਾ ਵਗ ਜਾ, ਚੱਲ ਮੈਂ ਵੀ ਆਉਣੀ ਹੈਗੀ।
ਬੇਬੇ, ਲੈ ਮੈਂ ਮਾਂਜ ਲੈਣੀ ਆ ਭਾਂਡੇ।
ਚਲ ਕੋਈ ਨੀ, ਮੈਂ ਮਾਂਜੀ ਜਾਨੀ ਆ। ਤੂੰ ਕਾਹਤੋਂ ਮੂੰਹ ਜਿਹਾ ਫੁਲਾਈ ਖੜੀ ਆ?
ਉਹ ਫਲਾਈ ਖੜੀ ਆ ਮਾਂ, ਦੇਖ ਲੈ ਉਹਨੂੰ ਜਮਾ ਨਹੀਂ ਮੇਰੀ ਸੋਚ ਹੈਗੀ ਆ ਕੋਈ ਮਾੜੀ ਮੋਟੀ ਘਰ ਦੀ ਫਿਕਰ। ਆ ਹੁਣ ਆਇਆ ਸੀਗਾ ਘਰੇ, ਪਤਾ ਨਹੀਂ ਚਾਰ ਦਿਨਾਂ ਤੋਂ ਆਇਆ ਕਿ ਦੋ ਦਿਨਾਂ ਤੋਂ ਆਇਆ ਹੈਗਾ, ਮੇਰੇ ਮਗਰੋਂ ਵੜਿਆ ਘਰੇ ਕਿ ਨਹੀਂ ਵੜਿਆਗਾ। ਹੈ ਐਵੇਂ ਨਹੀਂ ਵੀ ਇਹ ਦੋ ਦਿਨ ਪੇਕੀ ਲਾਈ, ਹੁਣ ਤਾਂ ਘਰੇ ਖੜ ਜਾ ਮੈਂ।
ਚਲ ਕੋਈ ਨੀ ਪੁੱਤ, ਪੁੰਨ ਦੀ ਥਾਂ ਗਿਆਗਾ, ਫੇਰ ਕੀ ਹੋ ਗਿਆ? ਲੋਕ ਦੇਸਾਂ ਦੇ ਫਿਰਦੇ ਪੁੰਨ ਕਰਦੇ, ਜੇ ਇਹ ਵਗ ਗਿਆ ਫੇਰ ਕੀ ਹੋ ਗਿਆ ਮੁੰਡਿਆਂ ਦੇ ਨਾਲ? ਆਏ ਨੀ ਕਰੀਦਾ ਹੁੰਦਾਗਾ।
ਮੈਂ ਨਹੀਂ ਕਹਿੰਦੀ, ਐ ਨਹੀਂ ਕਹਿੰਦੀ ਗੀ ਵੀ ਪੁੰਨ ਨਾ ਕਰੇ, ਪਰ ਘਰੇ ਵੀ ਧਿਆਨ ਰੱਖੇ। ਘਰੇ ਤਾਂ ਉਹਨੂੰ ਸੋਚ ਹੀ ਨਹੀਂ ਕਾਸੇ ਦੀ।
ਸੋਚ ਕਾਹਤੋਂ ਨੀ ਗੀ? ਆ ਹੁਣ ਆ ਕੇ ਤਾਂ ਗਿਆਗਾ ਘਰੇ, ਪਰਸੋਂ ਆ ਕੇ ਗਿਆ ਸੀਗਾ।
ਆ ਆ ਕੇ ਗਿਆ ਸੀਗਾ, ਹੁਣ ਤਾਂ ਭੋਰਾ ਨਹੀਂ ਫਿਕਰ, ਨਾ ਘਰੇ ਮੇਰੀ ਫਿਕਰ ਹੈ ਨਾ ਜਵਾਕੜੀਆਂ ਦੀ ਫਿਕਰ ਹੈ।
ਤੇ ਜਵਾਕ ਨੇ ਕਿਹੜਾ ਭੁੱਖੀਆਂ ਪੈਂਦੀਆਂ, ਆਪਾਂ ਸਾਰੇ ਘਰੇ ਹੀ ਆ, ਜੇ ਉਹ ਵਗ ਗਿਆ।
ਤੁਸੀਂ ਤਾਂ ਘਰੇ ਹੈਗੇ ਹੋ ਮਾਂ, ਉਹੀ ਗੱਲ ਕੋਈ ਪੁੱਛਿਆ ਦੁੱਖ ਸੁੱਖ ਉਹਨੇ ਆ ਕੇ ਤੁਹਾਡੇ ਕੋਲ ਬਹਿ ਗਿਆ, ਆ ਕੇ ਮੁੜ ਗਿਆ।
ਆ ਕੇ ਦੁੱਖ ਸੁੱਖ ਪੁੱਛਿਆ ਤੈਨੂੰ? ਹੁਣ ਤੇਰੇ ਭਰਾਵਾਂ ਦਾ ਪੁੱਛ ਲਿਆ ਸੀ, ਸਾਰਿਆਂ ਦਾ ਪੁੱਛ ਲਿਆ। ਪੁੱਛ ਕੇ ਉਹ ਕਹਿੰਦਾ ਕਿ ਮਾਂ ਮੈਂ ਉੱਧਰ ਜਾਣਾ ਗਾ। ਮੈਂ ਕਿਹਾ ਚੱਲ ਭਾਈ ਵਗ ਜਾ ਤੂੰ। ਹੋਰ ਦੁੱਖ ਸੁੱਖ ਕੀ ਪੁੱਛੇ ਤੈਨੂੰ ਉਹ?
ਹਾਂ, ਫੇਰ ਤੂੰ ਮੈਨੂੰ ਕਹਿ ਦਿੰਦੀ ਆ, ਤੂੰ ਆਖੇ ਬੋਲਦੀ ਆ। ਬੋਲਾਂ ਨਾ ਤਾਂ ਹੋਰ ਕੀ ਕਰਾਂ? ਬੰਦਾ ਐਡਾ ਵੀ ਬੇਫਿਕਰਾ ਹੁੰਦਾ ਹੈਗਾ ਵੀ ਘਰ ਦੀ ਫਿਕਰ ਹੀ ਨਾ ਹੋਵੇ ਉਹਨੂੰ, ਆਪਦੇ ਟੱਬਰ ਦੀ ਨਾ ਸੋਚ ਹੋਵੇ।
ਚੱਲ ਕੋਈ ਨਹੀਂ, ਜਦੋਂ ਆ ਗਿਆ ਨਾ ਮੈਂ ਸਮਝਾਉਂਗੀ ਉਹਨੂੰ ਵੀ ਪੁੱਤ ਇੱਕ ਅੱਧਾ ਦਿਨ ਘਰੇ ਵੀ ਰਿਹਾ ਕਰ, ਸਾਰਾ ਦਿਨ ਕੰਮ ਧੰਦੇ 'ਚ ਵੀ ਨਾ ਤੂੰ ਵੜਿਆ ਫਿਰਿਆ ਕਰ। ਇਹ ਵੀ ਲੜਦੀ ਹੈਗੀ। ਕੋਈ ਨਹੀਂ, ਆਏ ਨਾ ਕਰ, ਮੈਂ ਕਹਿ ਦੂੰਗੀ ਉਹਨੂੰ।
ਅੱਜ ਇੱਦੇ ਵਧੀਆ ਸੀਗਾ ਘਰੇ, ਅੱਜ ਜਿੱਦੇ ਦੇ ਆਪਾਂ ਇੱਥੇ ਆਏ ਸੀ ਨਾ, ਵਧੀਆ ਰੰਗੀ ਵਸਦੇ ਸੀ ਆਪਦੇ ਘਰੇ, ਤੇ ਅੱਜ ਜਿੱਦੇ ਦਾ ਭੇਗਾ ਭੂਗਾ ਜਿਹਾ ਆਇਆ ਹੈਗਾ, ਇਹੀ ਨਹੀਂ ਕਿਤੇ ਲੋਟ ਆਉਂਦਾਗਾ, ਉਹਨੇ ਹੀ ਘਰ ਪੱਟਿਆ ਆਪਣਾ।
ਉਹਨੇ ਕਾਹਨੂੰ ਪੱਟਿਆਗਾ? ਉਹ ਤਾਂ ਆਪ ਨਾਲ ਆ, ਉਹਦੇ ਕੰਮ ਧੰਦਾ ਕਰਾਉਂਦਾ ਫਿਰਦਾਗਾ। ਆ ਮੋਟਰ ਡਿੱਗ ਪਈ ਸੀ ਤਾਂ ਉਹਨੇ ਲੋਟ ਕਰਾਈ। ਤੇਰੀ ਮਾਂ ਤੇ ਤੂੰ ਤਾਂ ਉਹ ਤੇ ਭੇਜੇ ਤੇ ਲੱਗੀ ਜਾਂਦੋ।
ਬਸ ਮਾਂ, ਤੂੰ ਤਾਂ ਨਾ ਉਹਨਾਂ ਦੀਆਂ ਸਾਈਡਾਂ ਨਾ ਹੀ ਲਿਆ ਕਰ।
ਸਾਈਡਾਂ ਕਾਹਤੋਂ ਨਾ ਲਵਾਂ? ਸਾਈਡ ਲਾਈਨੀ ਪੈਂਦੀ ਜਦੋਂ ਕੰਮ ਧੰਦੇ ਚ ਆਉਂਦਾਗਾ ਉਹ।
ਹਾਂ, ਤੂੰ ਉਹਨੂੰ ਕਿੱਥੇ ਤੇ ਤੂੰ ਐਂ ਕਹਿਣਾ ਸੀ ਵੀ ਭਾਈ ਕਿੰਨੇ ਦਿਨ ਹੋ ਗਏ ਤੂੰ ਤੁਰੇ ਫਿਰਦੇ ਨੂੰ ਇਹਦੇ ਨਾਲ, ਤੂੰ ਆਪਦੇ ਘਰੇ ਵਿੜਕ ਲੈ ਕੋਈ, ਘਰੇ ਵਗ ਜਾ। ਉਹਦੇ ਨਾਲ ਹੀ ਤੁਰਿਆ ਫਿਰਦਾ ਹੈ, ਉਹਨੂੰ ਐ ਨਹੀਂ ਕਿਹਾ ਹੈਗਾ ਵੀ ਘਰੇ ਵਗ ਜਾ।
ਚੱਲ ਕੋਈ ਨਹੀਂ, ਮੈਂ ਦੋਨਾਂ ਨੂੰ ਸਮਝਾ ਦੂੰਗੀ ਜਦੋਂ ਆ ਗਈ।
ਮਾਂ ਦੇਖ ਲਈ ਤੂੰ, ਅੱਜ ਦੀ ਗੱਲ ਮੇਰੀ ਯਾਦ ਰੱਖੀ, ਜਿੱਦੇ ਘਰ ਖਰਾਬ ਕੀਤਾ ਨਾ ਉਹ ਮੁੰਡੇ ਦੇ ਪੈਰੋਂ ਹੀ ਹੋਊਗਾ।
ਚੱਲ ਕੋਈ ਨਹੀਂ, ਮੈਂ ਕਹਿ ਦੂੰਗੀ ਉਹਨੂੰ। ਹੁਣ ਜਦੋਂ ਆਇਆ ਨਾ ਉਹਨੂੰ ਮੈਂ ਦੋਨਾਂ ਨੂੰ ਸਮਝਾਉਂਗੀ ਬਹਾ ਕੇ।
ਹਾਂ, ਸਮਝਾਉਂਦੀ ਕਿੱਥੇ ਆ? ਤੂੰ ਤਾਂ ਉਹਨਾਂ ਦੀ ਸਾਈਡ ਹੀ ਲੈਣ ਲੱਗ ਜਾਂਦੀ ਹੈਗੀ ਆ।
ਫਿਰ ਹੁਣ ਜਦੋਂ ਕੰਮ ਧੰਦਾ ਕਰਦੇ ਆ, ਜੇ ਕੋਈ ਗਲਤ ਕੰਮ 'ਚ ਜਾਂਦੇ ਹੋਣ ਤਾਂ ਭਾਈ ਮੈਂ ਕਹਿ ਦਿਆਂ।
ਆ ਹੁਣ ਪੈਸੇ ਚੱਕ ਕੇ ਸਾਰੇ ਫੜਾਤੇ, ਪੁੱਛਿਆ ਤੂੰ ਵੀ ਪੁੱਤ ਕਿੱਥੇ ਕਿਵੇਂ ਚਾਹੀਦੇ ਨੇ, ਇੰਨੇ ਪੈਸੇ ਕੀ ਕਰਾਉਣੇ ਨੇ? ਉਧਰੋਂ ਕਾਪੀ ਚੱਕ ਕੇ ਫੜਾਤੀ।
ਚੱਲ ਕੋਈ ਨਹੀਂ, ਫਿਰ ਉਹ ਕਿਹੜਾ ਕੋਈ ਬੇਫਾਲਤੂ ਲਾਊਗਾ? ਉਹ ਅਸੀਂ ਦਸ ਹਜ਼ਾਰ ਤਾਂ ਮੈਂ ਆਹ ਪਾ ਦੂੰਗਾ, ਜਿਹਦੇ ਕਹਿੰਦਾ ਕਿ ਮਾੜਾ ਆਇਆਗਾ ਉਧਰ ਪੁੰਨਦਾਨ ਕਰ ਦੂੰਗਾ। ਕੁਛ ਉਹਨੇ ਮੋਟਰ ਵਾਲਿਆਂ ਦੇ ਦੇਣੇ ਸੀ, ਕੁਛ ਉਹ ਉਹਦੇ ਜਿਹੜੇ ਨਾਲ ਦਿਹਾੜ ਗਏ ਸੀ ਉਹਨਾਂ ਨੂੰ ਦੇਣੇ ਹੈਗੇ। ਉਹ ਵੀ ਹਿਸਾਬ ਨਹੀਂ ਵਰਤੂ ਪੈਸਾ ਤੇ ਨਹੀਂ।
ਆ ਦੇਸ ਦੇਸਾਂ ਦਾ ਬਿੱਲ ਆਇਆ ਪਿਆ, ਉਹ ਬਿੱਲ ਬਾਰੇ ਤਾਂ ਸੋਚਿਆ ਨਹੀਂ। ਉਹਨੂੰ ਇੱਕ ਵਾਰੀ ਵੀ ਕਿਹਾ ਮਾਂ ਵੀ ਭਾਈ ਪੁੱਤ ਬਿੱਲ ਭਰਨ ਵਾਲਾ ਹੈਗਾ, ਇੰਨੇ ਪੈਸੇ ਕੀ ਕਰਾਉਣੇ ਆ? ਤੂੰ ਤਾਂ ਰੋਕਦੀ ਟੋਕਦੀ ਨਹੀਂ।
ਮੈਂ ਤੈਨੂੰ ਐ ਕਹਿੰਦੀ ਆ, ਉਹਨੇ ਬਿੱਲ ਭਰਨਾ, ਉਹਨੇ ਪੈਸੇ ਲਿਆਉਣੇ ਆ, ਆਪਾਂ ਕੀ ਭਰਨਾ ਗਾ ਬਿੱਲ? ਉਹਨੂੰ ਸੋਚ ਆ ਸਾਰੇ ਕਾਸੇ ਦੀ।
ਚੱਲ ਮਾਂ ਚੰਗਾ, ਕੌਣ ਮੱਥਾ ਮਾਰੇ।
ਆ ਮਾਂ ਦੀ ਚੱਕੀ ਚਕਾਈ ਬੋਲਦੀ ਹੈਗੀ। ਆ ਮਾਂ ਕਰਦੀ ਜਿੰਨੇ ਕੰਮ ਕਰਦੀ, ਜਦੋਂ ਇਹ ਆ ਜਾਂਦੀ ਨਾ ਸਾਡੇ ਘਰੇ ਕਲੇਸ਼ ਪੈ ਜਾਂਦਾਗਾ। ਆ ਕੇ ਇੱਥੇ ਬਹਿ ਜੂਗੀ ਧਰਨਾ ਲਾ ਕੇ। ਹੁਣ ਖਾਨੀ ਕੀ ਕੀ ਪਿੱਤੀਆਂ ਬੜਾਂਗਾ, ਹੁਣ ਅੰਦਰ ਬੈਠੀਆਂ ਸੀ ਮਾਵਾਂ ਧੀਆਂ। ਇਹ ਕੱਢਣੀ ਪਊਗੀ ਘਰੋਂ।
ਤੁਸੀਂ ਐਂ ਬੈਠੇ ਹੋਗੇ, ਤੁਸੀਂ ਮਨਿੰਦਰ ਕੋਲੇ ਕਿਉਂ ਨਹੀਂ ਗਏ ਹੈਗੇ? ਉਹ ਪੁੱਛੀ ਜਾਂਦੀ ਸੀ ਆਖ ਮੇਰਾ ਬਾਪੂ ਕਿਉਂ ਨਹੀਂ ਆਇਆ, ਕਿੱਥੇ ਹੈਗਾ ਉਹ? ਉਹਨੂੰ ਹਾਰ ਕੇ ਮੈਂ ਬਹਾਨਾ ਲਾਇਆ, ਮੈਂ ਕਿਹਾ ਉਹ ਤਾਂ ਖੇਤ ਗਿਆ ਹੋਇਆ। ਕੀ ਹੋਇਆ
ਕੁਛ ਨਹੀਂ।
ਹੁਣ? ਤੁਸੀਂ ਕਾਹਤੋਂ ਮਨ ਦੁਖੀ ਕਰੀ ਜਾਂਦੇ ਹੋਗੇ? ਹੁਣ ਮਨਿੰਦਰ ਘਰੇ ਤਾਂ ਆ ਗਈ, ਠੀਕ ਆ ਗਈ ਉਹ ਹੁਣ।
ਕਿਵੇਂ ਜਾਵਾਂ ਮੈਂ ਉਹਦੇ ਮੂਹਰੇ? ਤਿੰਨ ਦਿਨ ਮੇਰੀ ਧੀ ਨਾਲ ਉੱਥੇ ਕੀ ਹੋਇਆ ਉਹ, ਕਿਵੇਂ ਉਹ ਰਹੀ ਹੋ? ਉਹ ਜ਼ਾਲਮ ਨੇ, ਉਹ ਜ਼ਾਲਮ ਨੇ ਮਰਦਾ ਨਹੀਂ ਮੇਰੀ ਧੀ ਨਾਲ ਕੀ ਕੀਤਾ ਹੋ।
ਹੁਣ ਕਿਵੇਂ ਉਹਦੇ ਮੂਹਰੇ ਜਾਵਾਂ ਮੈਂ? ਮੈਂ ਉਹਦਾ ਪਿਓ ਹੋ ਕੇ ਉਹਦੇ ਲਈ ਕੁਝ ਨਹੀਂ ਕਰ ਸਕਿਆ।
ਕੋਈ ਨਾ, ਉਹਦੀ ਕਿਸਮਤ ਤੀ, ਉਹਦੀ ਕਿਸਮਤ ਦੇ ਵਿੱਚ ਇਹੋ ਜਿਹਾ ਲਿਖਿਆ ਹੋਇਆਗਾ। ਆਪਾਂ ਤਾਂ ਉਹਨੂੰ ਜਨਮ ਦੇਣ ਵਾਲੇ ਸੀ ਤੇ ਉਹਦੇ ਕਰਮ ਨਹੀਂ ਲਿਖਣ ਜੋਗੇ। ਤੇ ਤੁਸੀਂ ਜਾ ਆਉਂਦੇ ਉਹਦੇ ਕੋਲੇ। ਉਹ ਬਾਰ-ਬਾਰ ਇਹੀ ਗੱਲ ਪੁੱਛੀ ਜਾਂਦੀ ਹੈਗੀ ਵੀ ਮੇਰਾ ਬਾਪੂ ਕਿੱਥੇ ਆ, ਉਹ ਮੇਰੇ ਕੋਲ ਕਿਉਂ ਨਹੀਂ ਆਇਆ ਹੁਣ ਤੱਕ। ਆਹੀ ਗੱਲ ਬਾਰ-ਬਾਰ ਕਰਦੀ ਆ ਉਹ।
ਰੋਟੀ ਪਾਣੀ ਖਾ ਲਿਆ ਉਹਨੇ?
ਹਾਂ, ਹੁਣ ਤਾਂ ਠੀਕ ਹੈ। ਆ ਰੋਟੀ ਖਵਾ ਕੇ ਆਈ ਸੀ ਉਹਨੂੰ।
ਕਿੰਨਾ ਖੁਸ਼ ਰਹਿੰਦੀ ਸੀ ਮੇਰੀ ਧੀ, ਕਿੰਨੀ ਚੌੜ ਕਰਦੀ ਸੀ, ਕਿੰਨੇ ਲਾਡਾਂ ਚਾਵਾਂ ਨਾਲ ਉਹਨੂੰ ਪਾਲਿਆ ਸੀ, ਪੜ੍ਹਾਇਆ, ਇਸ ਦਿਨ ਲਈ
ਕੀ ਕਰੀਏ ਫਿਰ ਹੁਣ?
ਕਿ ਵੱਡੀ ਹੋ ਕੇ ਉਹਦੇ ਨਾਲ ਉਹਦੇ ਨਾਲ ਆਹ ਕੁਛ ਹੋਊਗਾ। ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਸੀ ਅਸੀਂ ਵੀ ਉਸ ਘਰ ਉਸਦਾ ਰਿਸ਼ਤਾ ਹੋ ਗਿਆ।
ਬਸ।
ਐਤੋਂ ਤਾਂ ਐਦੂ ਤਾਂ ਰੱਬ ਮੈਨੂੰ ਧੀ ਹੋਈ ਨਾ ਦਿੱਤਾ। ਜੇ ਦਿੱਤੀ ਸੀ ਤਾਂ ਫਿਰ ਆਹ ਸਾਰਾ ਕੁਝ ਕਿਉਂ ਹੋ ਗਿਆ? ਹੁਣ ਤੂੰ ਦੱਸ, ਹੁਣ ਤੂੰ ਦੱਸ, ਮੈਂ ਮੈਂ ਕਿਹੜੀ ਸ਼ਕਲ ਲੈ ਕੇ ਉਹਦੇ ਮੂਹਰੇ ਜਾਵਾਂ?
ਮੇਰੀ ਗੱਲ ਸੁਣੋ, ਤੁਸੀਂ ਨਾ ਉਹਦੇ ਕੋਲ ਜਾਓ, ਤੁਸੀਂ ਇੰਨਾ ਦਿਲ ਨਾ ਡੇਗੋ ਆਪਦਾ। ਜੇ ਆਪਾਂ ਉਹੀ ਗੱਲ ਹਿੰਮਤ ਹਾਰ ਕੇ ਬੈਠ ਗਏ, ਜੇ ਆਪੇ ਹੀ ਡੋਲ ਗਏ, ਤਾਂ ਉਹਨੂੰ ਹੌਸਲਾ ਕੌਣ ਦੇਊਗਾ? ਜੇ ਆਪਣੀ ਪਹਿਲਾਂ ਵਾਲੀ ਮਨਿੰਦਰ ਬਣਾਉਣੀ ਆ ਨਾ, ਤਾਂ ਆਪਾਂ ਨੂੰ ਠੀਕ ਹੋਣਾ ਹੀ ਪਊਗਾ। ਉਹਦੇ ਸਾਹਮਣੇ ਨਾ ਖੁਸ਼ ਰਹਿਣਾ ਪਊ ਆਪਾਂ ਨੂੰ, ਤੇ ਤਾਂ ਆਪਣੀ ਮਨਿੰਦਰ ਖੁਸ਼ ਹੋਊਗੀ। ਨਹੀਂ ਆਪਾਂ ਨੂੰ ਦੇਖ ਕੇ ਤਾਂ ਉਹ ਜਮੀ ਢੇਰੀ ਢਾਹ ਕੇ ਬਹਿ ਜਾਊਗੀ।
ਤੂੰ ਤਾਂ ਕਹਿੰਦਾ ਖੁਸ਼ ਹੋ ਕੇ ਰਹਿਣਾ ਪਊਗਾ, ਮੈਂ ਆਪਦੇ ਚਿਹਰੇ ਤੇ ਬਨਾਵਟੀ ਹਾਸੇ ਕਿੱਥੋਂ ਲਿਆਵਾਂ? ਮੇਰੇ ਅੰਦਰ ਕੀ ਚੱਲ ਰਿਹਾ ਇਹ ਮੈਂ ਹੀ ਜਾਣਦਾ।
ਮੈਂ ਸਮਝ ਸਕਦੀ ਹਾਂ ਕਿ ਤੁਹਾਡੇ ਦਿਲ ਤੇ ਕੀ ਬੀਤਦੀ ਹੈਗੀ, ਤੇ ਤੁਸੀਂ ਮੇਰੇ ਕਣੀ ਵੀ ਦੇਖੋ, ਮੈਂ ਕਿਵੇਂ ਤੁਰੀ ਫਿਰਦੀ ਹੈਗੀ। ਇੱਕ ਬਸ ਜਾਨ ਨਹੀਂ ਨਿਕਲੀ ਹੈਗੀ, ਪਰ ਵਿੱਚ ਕੁਛ ਹੈ ਵੀ ਨਹੀਂ, ਇੱਕ ਲਾਸ਼ ਬਣ ਕੇ ਤੁਰੇ ਫਿਰਦੇ ਹੈਗੇ। ਹੁਣ ਅੱਗੇ ਦੇਖ ਲਓ ਵੀ ਆਪਾਂ ਕਰੀਏ ਕੀ ਹੁਣ। ਮੈਂ ਤਾਂ ਇਹ ਸੋਚ ਕੇ ਐਂ ਲੱਗੀ ਜਾਂਦਾ ਵੀ ਉਹਦਾ ਕਰਨਾ ਕੀ ਚਾਹੀਦਾ ਆਪਾਂ ਨੂੰ ਕਿੱਕਰ ਦਾ।
ਕੀ ਕਰਦਾ ਤਾਂ ਜੋ ਹੋਊ ਹੋਊ, ਪਹਿਲਾਂ ਤੂੰ ਮੈਨੂੰ ਐ ਦੱਸ, ਮੇਰੀ ਧੀ ਨਾਲ ਉੱਥੇ ਕੋਈ ਉੱਥੇ ਕੋਈ ਕੁਝ
ਨਹੀਂ ਨਹੀਂ ਨਹੀਂ, ਮੈਨੂੰ ਦੱਸਿਆਗਾ ਮਨਿੰਦਰ ਨੇ ਸਾਰਾ, ਇਹੋ ਜਿਹਾ ਕੁਛ ਨਹੀਂ ਹੋਇਆ ਉਹਦੇ ਨਾਲ, ਉਹ ਬਿਲਕੁਲ ਠੀਕ ਹੈ ਕੀ। ਤੇ ਨਾਲੇ ਮਨਿੰਦਰ ਤੇ ਆਪਾਂ ਨੂੰ ਪੂਰਾ ਯਕੀਨ ਹੈਗਾ। ਤੇ ਰਹੀ ਗੱਲ ਕਿੱਕਰ ਸਿਉਂ ਦੀ, ਤੇ ਉਹ ਤਾਂ ਕਹਿੰਦੀ ਮਾਂ ਬਸ ਇੱਕੋ ਗੱਲ ਕਹੀ ਜਾਂਦਾ ਸੀ ਆਖੇ ਮੇਰੇ ਨਾਲ ਵਿਆਹ ਕਰਾ, ਵਿਆਹ ਕਰਾ। ਇਸ ਗੱਲ ਕਰਕੇ ਨਾ ਉਹਨੇ ਮਨਿੰਦਰ ਦੀ ਕੁੱਟਮਾਰ ਵੀ ਕੀਤੀ ਹੈਗੀ। ਪਰ ਜੋ
ਮੇਰੀ ਧੀ ਤੇ ਹੱਥ ਚੱਕੇ ਉਹ ਹਰਾਮਜ਼ਾਦੇ ਨੇ, ਉਹਦੀ ਐਡੀ ਹਿੰਮਤ ਕਿ ਕਿ ਉਹ ਕੁੱਟਮਾਰ ਵੀ ਕਰਨ ਲੱਗ ਗਿਆ ਮੇਰੀ ਧੀ ਨਾਲ।
ਤਾਂ ਹੀ ਤਾਂ ਤੁਹਾਨੂੰ ਕਹਿੰਦੀ ਹਾਂ ਵੀ ਹੁਣ ਆਪਾਂ ਹੱਥ ਤੇ ਹੱਥ ਧਰ ਕੇ ਬੈਠ ਨਹੀਂ ਸਕਦੇ, ਆਪਾਂ ਨੂੰ ਕੁਛ ਨਾ ਕੁਛ ਕਰਨਾ ਹੀ ਪਊਗਾ ਜੇ ਆਪਣੀ ਧੀ ਨੂੰ ਆਪਾਂ ਨੇ ਬਚਾਉਣਾਗਾ, ਜੇ ਉਹਨੂੰ ਖੁਸ਼ ਦੇਖਣਾਗਾ।
ਦੇਖਦੇ ਹਾਂ, ਜਾਨਾ ਮੈਂ ਉਹਦੇ ਕੋਲ।
ਤੁਸੀਂ ਨਾ ਰੋਇਓ ਨਾ, ਉਹ ਤਾਂ ਪਹਿਲੀ ਬਹੁਤ ਔਖੀ ਹੈਗੀ, ਮਸਾਂ ਮਸਾਂ ਮਾੜੀ ਜਿਹੀ ਸੰਭਲੀ ਹੈਗੀ। ਤੁਸੀਂ ਨਾ ਮਨ ਕੜਾ ਕਰਕੇ ਗੱਲ ਕਰਿਓ ਉਹਦੇ ਨਾਲ ਤੇ ਉਹਨੂੰ ਹੌਸਲਾ ਦਿਓ। ਉਹਦੇ ਨੂੰ ਕੋਲੇ ਨਾ ਕੋਈ ਇਹੋ ਜਿਹੀ ਗੱਲ ਨਾ ਕਰੋ ਜਿਹਦੇ ਨਾਲ ਉਹਦਾ ਦਿਲ ਜਮੀ ਟੁੱਟ ਜੇ, ਕਿ ਉਹ ਇਹ ਸੋਚੇ ਕਿ ਵੀ ਮੇਰੇ ਬਾਪ ਨੂੰ ਮੇਰੇ ਤੇ ਇੰਨਾ ਯਕੀਨ ਵੀ ਨਹੀਂ ਸੀਗਾ।
ਗੱਲ ਯਕੀਨ ਦੀ ਨਹੀਂ ਹੈ, ਮੈਨੂੰ ਆਪਣੀ ਧੀ ਤੇ ਯਕੀਨ ਹੈ, ਪਰ ਉਹ ਹਰਾਮਜ਼ਾਦੇ ਨੇ ਤਿੰਨ ਦਿਨ ਮੇਰੀ ਧੀ ਨਾਲ ਕੀ ਕਹਾ ਉਹਨੂੰ ਮੈਂ।
ਕੋਈ ਨਾ, ਤੁਸੀਂ ਇਹ ਗੱਲਾਂ ਜਮੀ ਨਾ ਸੋਚੋ, ਤੁਹਾਨੂੰ ਬਾਰ-ਬਾਰ ਕਹਿਣੀ ਆ ਮੈਂ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਨਾ ਤਾਂ ਮਨਿੰਦਰ ਸਭ ਤੋਂ ਪਹਿਲਾਂ ਮੈਨੂੰ ਦੱਸਦੀ। ਤੁਸੀਂ ਨਾ ਮਨਿੰਦਰ ਕੋਲੇ ਜਾ ਕੇ ਆਓ, ਤੁਸੀਂ ਜਾਓ, ਨਾਲੇ ਰੋਇਓ ਨਾ, ਖੜੇ ਹੋਵੋ ਤੁਸੀਂ। ਉਹ ਬਾਰ-ਬਾਰ ਪੁੱਛੀ ਜਾਂਦੀ ਹੈ ਮੈਨੂੰ, ਜਾਓ ਤੁਸੀਂ ਉਹਦੇ ਕੋਲੇ।
ਮੈਂ
ਕੀ ਕਰਾਂ, ਇਹਨਾਂ ਨੂੰ ਕਿਵੇਂ ਚੁੱਪ ਕਰਾਵਾਂ? ਮੇਰੇ ਦਿਲ 'ਚ ਵੀ ਤਾਂ ਇਹੀ ਡਰ ਹੈ ਕਿ ਕਿਤੇ ਮਨਿੰਦਰ ਨਾਲ ਕੁਛ ਗਲਤ ਨਾ ਹੋ ਗਿਆ ਹੋਵੇ, ਪਰ ਹੁਣ ਕਰ ਵੀ ਕੀ ਸਕਦੇ ਆ।
ਹਜੇ ਤੱਕ ਨਹੀਂ ਆਇਆ ਲੈ ਘਰੇ। ਇਹਨ ਤਾਂ ਮੇਰੇ ਜਮਾਂ ਨਹੀਂ ਸੋਚ। ਦੱਸ, ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਜੇ ਮਨਿੰਦਰ ਇਹਦੇ ਕੋਲ ਹੋਈ ਫਿਰ ਕੀ ਬਣੂਗਾ? ਉਹਨੇ ਜੇਲ੍ਹ ਕਰਾ ਦੇਣੀ ਹੈ। ਜੇ ਜੇਲ੍ਹ ਕਰਾਤੀ, ਜੇ ਵਿਆਹ ਕੇ ਉਰੇ ਲੈ ਆਇਆ ਮਨਿੰਦਰ ਨੂੰ, ਫਿਰ ਮੈਨੂੰ ਤਾਂ ਨਹੀਂ ਇਹਨੇ ਘਰੇ ਰਹਿਣ ਦੇਣਾਗਾ। ਮੈਂ ਕੀ ਕਰਾਂ?
ਮੈਂ ਤੈਨੂੰ ਆਇਆ ਆਂਦੀ ਸੀ ਪੁੱਤ, ਮੇਰਾ ਨਾ ਬਲੱਡ ਜਿਹਾ ਬਾਹਲਾ ਵਧਿਆ ਪਿਆ।
ਬਲੱਡ ਵਧਿਆ ਪਿਆ?
ਹਾਂ।
ਫਿਰ ਦਵਾਈ ਲੈ ਲੈਂਦੀ ਮਾਂ।
ਮੈਂ ਨਾ ਆਹ ਡਾਕਟਰ ਦੇ ਜਾਨੀ, ਮੈਂ ਦਵਾਈ ਲੈ ਕੇ ਆਉਣੀ।
ਅੱਛਾ, ਚੱਲ ਲੈ ਆ ਫਿਰ ਦਵਾਈ ਜੇ ਲੈਣੀ ਹੈ ਤਾਂ। ਮਾਂ ਦਾ ਵੀ ਬਲੱਡ ਜਿਹਾ ਵਧਿਆ ਪਿਆ ਸੀਗਾ, ਉਹਨੂੰ ਵੀ ਦਵਾਈ ਦੇ ਕੇ ਪਾਇਆ ਹੈਗਾ।
ਚੱਲ ਉਹਨੂੰ ਗੋਲੀ ਗੋਲੀ ਦੇ ਦਿਓ ਵੀ ਮਾੜੇ ਜਿਹੇ ਨਾਲ ਬੋਲਣ ਲੱਗ ਜਾਂਦੀ ਆ। ਐਂ ਤਾਂ ਮੈਨੂੰ ਪਤਾ ਉਹਦੇ ਚਿੱਤ 'ਚ ਤਾਂ ਹੈ ਨਹੀਂ, ਭੜਕ ਜਾਂਦੀ ਹੈਗੀ।
ਤਾਂ ਹੀ ਤਾਂ ਕਹਿੰਦੀ ਹੁੰਦੀ ਆ ਮਾਂ ਵੀ ਉਹ ਬੋਲਦੀ ਹੈ, ਉਹਦਾ ਗੁੱਸਾ ਨਾ ਕਰਿਆ ਕਰੋ।
ਹਾਂ,
ਤੁਸੀਂ ਤਾਂ ਨਾ ਦੋਨੇ ਮਾਂ ਪੁੱਤ ਗੁੱਸਾ ਕਰ ਲੈਂਦੇ ਹੋ ਇੱਕ ਤਾਂ। ਐਂ ਤਾਂ ਦੇਖਦੇ ਨਹੀਂ।
ਕੀ ਕਰਕੇ ਫਿਰ ਜੀ ਉਹਨੂੰ ਹਿਸਾਬ ਨਹੀਂ ਨਾ ਲਾਉਂਦੀ ਬੋਲਣ ਲੱਗੀ, ਉਹ ਗੱਲ ਬੋਲਦੀ ਜਿਹੜੀ ਨਾ ਬੋਲਣੀ ਹੋਵੇ, ਫਿਰ ਗੁੱਸਾ ਆ ਜਾਂਦਾ ਵਾ।
ਚੱਲ ਕੋਈ ਨਹੀਂ, ਤੂੰ ਦਵਾਈ ਲੈ ਆ।
ਦਵਾਈ ਲੈ ਕੇ ਆਉਣੀ ਮੈਂ, ਨਾਲੇ ਤੈਨੂੰ ਆਇਆ ਨਹੀਂ ਜੋ ਉਹ ਆ ਗਿਆ ਨਾ ਕਿੱਕਰ ਤੇ ਧੀ ਬਣ ਕੇ ਤੂੰ ਬੋਲੀ ਨਾ।
ਹਾਂ
ਮੈਂ ਤੈਨੂੰ ਬਾਰ-ਬਾਰ ਆਹੀ ਸਮਝਾਈ ਜਾਂਦੀ ਆ, ਤੂੰ ਬੋਲੀ ਨਾ ਉਹਦੇ ਮੂਹਰੇ, ਚੰਗਾ?
ਲੈ ਮਾਂ, ਜੇ ਮੈਂ ਬੋਲਣਾ ਹੁੰਦਾ ਦੱਸ ਮੈਂ ਇੱਥੇ ਹੁੰਦੀ? ਮੇਰੇ ਭਰਾਵਾਂ ਨੂੰ ਲੈ ਕੇ ਆਉਂਦੀ ਮੈਂ। ਤਾਂ ਹੀ ਤਾਂ ਮੈਂ ਮਾਂ ਨੂੰ ਲੈ ਕੇ ਆਈ ਆ ਵੀ ਚੱਲ ਫੇਰ ਵੀ ਗੱਲ ਸੰਭਲ ਜੂਗੀ। ਜੇ ਉਹ ਨਾਲ ਆਉਂਦੇ ਫਿਰ ਤੈਨੂੰ ਪਤਾ ਹੀ ਹੈ ਉਹਨਾਂ ਦੇ ਗੁੱਸੇ ਦਾ, ਤਾਂ ਮੈਂ ਤਾਂ ਹੀ ਉਹਨਾਂ ਤੋਂ ਬਚਾ ਕੇ ਸਗਤੀ ਮਾਂ ਨੂੰ ਨਾਲ ਲਿਆਈ ਹੈਗੀ ਆ। ਮੈਂ ਕੀ ਬੋਲਣਾ ਹੈਗਾ?
ਚੱਲ ਕੋ ਚੱਲ ਕੋਈ ਨੀ ਪੁੱਤ, ਸ਼ਾਬਾਸ਼ ਏ, ਤੇਰਾ ਘਰ ਸੀਗਾ, ਤੂੰ ਆਉਣਾ ਹੀ ਸੀਗਾ ਤੇ ਤੈਨੂੰ ਉਹਦੇ ਸੁਭਾਅ ਦਾ ਪਤਾ ਹੀ ਹੈਗਾ, ਮਾੜੇ ਨਾਲ ਭੜਕ ਜਾਂਦਾ, ਮਨ ਚ ਉਹਦੇ ਵੀ ਨੀ ਕੁਛ, ਚੰਦਰਾ ਉਹੀ ਬੋਲ ਪੈਂਦਾ ਉਹ। ਤੇ ਮੈਂ ਤੇਰੀ ਮਾਂ ਦਾ ਵੀ ਕਹਿੰਦੀ ਆ ਤੈਨੂੰ, ਤੇਰੀ ਮਾਂ ਨੂੰ ਬੋਲਣ ਨਾ ਦੇ, ਇਹਦਾ ਫਿਰ ਐ ਨੀ ਪਤਾ ਇਹ ਕੀ ਕੱਢ ਮਾਰੇ।
ਚੱਲ। ਨਹੀਂ ਨਹੀਂ ਬੇਬੇ, ਬੋਲਣ ਨਹੀਂ ਦਿੰਦੀ, ਪਰ ਬੇਬੇ ਮੇਰਾ ਨਾ ਬਾਲਾ ਦਿਲ ਡਰੀ ਜਾਂਦਾ ਹੈਗਾ।
ਬੋਲਣ ਨਾ ਦੇ, ਚੰਗਾ? ਕੋਈ ਨੀ ਕੋਈ ਨੀ, ਮੈਂ ਆ ਜਾਂਦੀ, ਮੈਂ ਬਾਹਲਾ ਟਾਈਮ ਨੀ ਲਾਉਂਦੀ ਗੀ, ਮੈਂ ਦਵਾਈ ਲੈ ਕੇ ਹੁਣੀ ਮੁੜ ਆਉਂਗੀ, ਚੰਗਾ?
ਮਾਂ ਕਹਿੰਦੀ ਹੈ ਵੀ ਮਨਿੰਦਰ ਉਹਦੇ ਕੋਲ ਹੀ ਹੋਊਗੀ, ਜੇ ਸੱਚੀ ਉਹਦੇ ਕੋਲ ਹੋਈ ਤਾਂ।
ਹਾਂ, ਨਹੀਂ ਨਹੀਂ ਪਤਾ ਇਹਦੇ ਉਹ ਨਾ ਬ- ਮਨ ਚ ਬੈਠੀ ਪਈ ਆ ਗੱਲ, ਉਹਨੇ ਕੀ ਕਰਾਉਣਾ ਗਾ ਇਹ ਤੋਂ, ਆਪਣਾ ਇੰਨਾ ਤਾਂ ਉਹਨਾਂ ਨਾਲ ਝਗੜਾ ਹੋ ਕੇ ਹਟਿਆਗਾ। ਨਹੀਂ ਇਹ ਗੱਲ ਵੀ ਮਨਿੰਦਰ ਉਹਦੇ ਕੋਲੇ ਆ ਗਈ, ਮਨਿੰਦਰ ਤੋਂ ਕੀ ਕਰਾਉਣਾਗਾ? ਪਹਿਲਾਂ ਤਾਂ ਉਹ ਵਗ ਗਿਆ, ਫਿਰ ਮੋਟਰ ਡਿੱਗ ਪਈ ਸੀ, ਉੱਥੇ ਤੁਰਿਆ ਫਿਰਿਆ। ਨਹੀਂ ਉਹਦੇ ਮਨ ਦੇ ਵਿੱਚ ਊਂ ਜਚੀ ਜਾਂਦੀ ਤੇਰੀ ਮਾਂ ਦੇ, ਖਨੀ ਕਿਹਨੇ ਜਚਾਈ ਹੈਗੀ।
ਨਹੀਂ ਨਹੀਂ ਮਾਂ, ਜਚਾਈ ਤਾਂ ਮੈਨੂੰ ਨਹੀਂ ਪਤਾ, ਪਰ ਜਿਹੜੀ ਗੱਲ ਮੇਰੀ ਮਾਂ ਕਹਿ ਦਿੰਦੀ ਹੈ ਨਾ, ਉਹ ਪਤਾ ਨਹੀਂ ਸਹੀ ਹੁੰਦੀ ਹੈਗੀ ਆ। ਇਹਨੂੰ ਪਤਾ ਲੱਗਿਆ ਤਾਂ ਹੀ ਕਹੀ ਜਾਂਦੀ ਹੈਗੀ ਆ।
ਚੱਲ ਦੇਖਾਂਗੇ ਭਾਈ ਜਿਵੇਂ ਕੁਛ ਹੋਇਆ ਫਿਰ, ਐਂ ਤਾਂ ਨਹੀਂ ਆਪਾਂ ਉਹਨੂੰ ਘਰੇ ਲਿਆਉਂਦੇਗੇ ਜਿਵੇਂ ਤੂੰ ਕਹਿੰਦੀ ਆ, ਨਾਲ ਤੇਰੀ ਮਾਂ ਕਹਿੰਦੀ ਆ, ਐਂ ਤਲਾਕ ਹੋ ਜਾਊਗਾ ਤੇਰਾ। ਤੈਨੂੰ ਅਸੀਂ ਉਹੀ ਗੱਲ ਦੋ ਤੇਰੇ ਧੀਆਂ ਤੈਨੂੰ ਕਿੱਧਰ ਕੱਢਾਂਗੇ ਹੈਂ? ਜੇ ਅਸੀਂ ਤੈਨੂੰ ਉਹੀ ਗੱਲ ਤਲਾਕ ਦੇਣਾ ਹੁੰਦਾ ਕਿੱਦੇ ਦਾ ਤਲਾਕ ਦੇ ਦਿੰਦੇ, ਜਿਵੇਂ ਤੇਰੀ ਮਾਂ ਸਾਡੇ ਨਾਲ ਕਰਦੀ ਹੈਗੀ।
ਨਾ ਨਾ ਮਾਂ, ਤਲਾਕ
ਤੇਰੀ ਮਾਂ ਵਾਂਗ ਤਾਂ ਨਹੀਂ ਅਸੀਂ ਲੱਗਦੇਗੇ, ਅਸੀਂ ਤਾਂ ਤੇਰੇ ਮੂੰਹ ਨੂੰ ਸੋਚਦੇ ਆ ਵੀ ਤੂੰ ਨਰਮਾ ਸਾਡੇ ਮੂਹਰੇ ਬੋਲਦੀ ਨੀ ਗੀ।
ਚਲ ਠੀਕ ਹੈ ਮਾਂ, ਦਵਾਈ ਲੈ ਆ ਤੂੰ।
ਹਾਂ, ਮੈਂ ਦਵਾਈ ਲੈ ਕੇ ਆਉਣੀ ਆ ਤੇ ਤੇਰੀ ਮਾਂ ਨੂੰ ਬੋਲਣ ਨਾ ਦੇ, ਚੰਗਾ? ਧੀ ਬਣ ਕੇ ਮੈਂ ਤੈਨੂੰ ਆਈ ਸਮਝਾਉਣੀ ਆ ਬਾਰ-ਬਾਰ।
ਨਹੀਂ ਨਹੀਂ, ਤੂੰ ਛੇਤੀ ਆ ਜੀ ਮਾਂ।
ਮੈਂ ਛੇਤੀ ਆ ਜਾਊਂਗੀ, ਤੂੰ ਬੋਲੀ ਨਾ, ਮੇਰੇ ਆਉਣ ਟੱਕਰ ਬੋਲੀ ਨਾ ਜੇ ਉਹ ਆ ਗਿਆ।
ਠੀਕ, ਚੰਗਾ ਮਾਂ।
ਚੰਗਾ।
ਲੈ ਦੱਸ, ਮੈਂ ਭਾਵੇਂ ਕੀ ਬੋਲਦੀ ਹੈਗੀ ਆ, ਮੈਨੂੰ ਉਹੀ ਕਹੀ ਜਾਂਦੇ ਰਹਿੰਦੇ ਆ ਵੀ ਤੂੰ ਬੋਲਦੀ ਆ, ਤੂੰ ਬੋਲਦੀ। ਦੱਸ ਮੈਂ ਬੋਲੀ ਆ ਕਦੇ? ਮੈਂ ਤਾਂ ਬੋਲਦੀ ਹੀ ਨਹੀਂ ਗੀ, ਤਾਂ ਵੀ ਮੈਨੂੰ ਕੁੱਟ ਸਿੱਟਦਾ ਹੈਗਾ। ਜੇ ਮੈਂ ਬੋਲਦੀ ਨਹੀਂ ਤਾਂ ਹੀ ਉਹ ਬਗਾਨੀਆਂ ਤੀਵੀਆਂ ਦੇ ਮਗਰ ਫਿਰਦਾ ਹੈਗਾ। ਜੇ ਮੈਂ ਬੋਲਦੀ ਹੁੰਦੀ ਫਿਰ ਭਾਵੇਂ ਕਿਸੇ ਕੋਲ ਖੜ ਕੇ ਦਿਖਾਉਂਦਾ।